ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਇੱਕ ਮਿੰਟ ਖਲੋ।
Vadiya Farm YouTube channel ਤੁਹਾਡਾ ਸਵਾਗਤ ਹੈ ਜੀ।
ਇਹ ਸਾਲ
ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਚੱਠਾ, ਤਹਿਸੀਲ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ, ਜਤਿੰਦਰ ਵੀਰ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ 7 ਪਸ਼ੂ ਤੁਹਾਨੂੰ ਵਿਖਾਉਣੇ ਆ, 6 ਮੱਝਾਂ ਤੁਹਾਨੂੰ ਦਿਖਾਉਣੀਆਂ ਸੂਈਆਂ ਸਵਾਈਆਂ ਤੇ ਇੱਕ ਗੱਭਣ ਆ ਤੇ ਇੱਕ ਗਾਂ ਤੁਹਾਨੂੰ ਦਿਖਾਉਣੀ ਆ।
ਇੱਕ ਗੱਬਣੇ ਉਹ
ਬਾਕੀ ਇੱਥੇ ਆਓ, ਆਪਣੀ ਤਸੱਲੀ ਕਰੋ, ਵੇਚ ਚਾਖ ਕੇ ਤੇ ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਪਸ਼ੂ ਖਰੀਦੋ ਜੀ। ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਆਪਣੇ ਵੀਡੀਓ ਕਾਲ ਤੇ ਦੋ ਟਾਈਮ ਚਵਾਈ ਜ਼ਰੂਰ ਕਰਾ ਲੇ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਠੀਕ ਠਾਕ ਜੀ?
ਵਧੀਆ ਜੀ ਵਧੀਆ।
ਵੇਖ ਗਿਆ ਮਾਲ ਉਦਣ ਵਾਲਾ ਫਿਰ?
ਹਾਂਜੀ ਹਾਂਜੀ, ਵੇਖ ਗਿਆ ਜੀ।
ਠੀਕ ਆ। ਤੇ ਉਸ ਤੋਂ ਬਾਅਦ ਵੀ ਵੇਖ ਗਈਆਂ ਨਾ ਹੋਰ ਮੱਝਾਂ?
ਹਾਂਜੀ ਹਾਂਜੀ, ਮੱਝਾਂ ਵੀਰ ਜੀ ਇਦਾਂ ਸੱਜਣ ਬੇਲੀ ਆ ਜਿਹੜੇ ਤੁਹਾਨੂੰ ਪਤਾ ਹੁਣ ਫਸੇ ਫੁਸੇ ਆ, ਉਹ ਵੀਰ ਘੱਲੀ ਜਾਂਦੇ, ਅਸੀਂ ਕਿਹੜਾ ਇਹਨਾਂ ਕੋਈ ਲੈਣ ਉਹਨਾਂ ਦੀ ਵੇਚਣ ਡੇ ਆ।
ਹਾਂਜੀ, ਠੀਕ ਆ।
ਅੱਜ ਵੀ ਸੱਜਣ ਬੇਲੀ ਨੇ ਤਿੰਨ ਚਾਰ ਮਹੀਆਂ ਇੱਕੋ ਕੋਲ ਇਕੱਠੀਆਂ ਹੋਈਆਂ ਆ।
ਅੱਛਾ, ਇਹ ਆ ਵੀ ਹੁਣ ਥੋੜਾ ਸਮਾਂ ਉਹੋ ਜਿਹਾ ਚੱਲਣ ਦਿਆ ਵਾ।
ਹਾਂਜੀ, ਸਮਾਂ ਉਦਾਂ ਦਾ ਇਸ ਕਰਨ ਕਰਕੇ ਜਿਹੜਾ ਵੀਰ ਆਂਦਾ ਸੀ ਨਹੀਂ ਘੱਲ ਦੋ। ਹੁਣ ਉਦੋਂ ਮਹੀਂ 55,000 ਦੀ ਪਾਈ ਸੀ, 500 ਛੋਟ ਕੀਤੀ, 54.5 ਦੇ ਵਿੱਚ 500 ਵਗਨ ਪੂਰਾ 55 ਹੀ ਦਿੱਤਾ ਹੈ।
ਹਾਂਜੀ। ਅੱਛਾ, ਠੀਕ ਆ।
ਹਾਂਜੀ ਠੀਕ ਆ।
ਇਹ ਆ ਵੀ ਚਲੋ ਜਿਸ ਤਰ੍ਹਾਂ।
ਚਲੋ ਜਦੋਂ ਕਿਸੇ ਤੇ ਮੁਸੀਬਤ ਪਈ ਹੋਵੇ ਪਤਾ ਤੇ ਉਹਨੂੰ ਆ, ਤੇ ਚਲੋ ਬਾਕੀ ਨਾ ਹੀ ਕੋਈ 2-4 ਦਿਨ ਕਮਾਵਾਂਗੇ।
ਹਾਂਜੀ ਹਾਂਜੀ ਹਾਂਜੀ।
ਹੁਣ ਵੀ ਮਈਆਂ ਤਿੰਨ ਇੱਕੋ ਘਰੋਂ ਲਈਆਂ ਮੈਂ, ਉਹ ਆਂਦੇ ਸਾਡੀਆਂ ਵੇਚ ਦੇ, ਜਿੰਨੇ ਦੀਆਂ ਵਿਕੀਆਂ ਮੁੱਲ ਵੀ ਉਹ ਪਾਉਣਾ ਜੋ ਲੈ ਹੀ ਲੈਣਾ ਹੈ, ਅਗਲਾ ਨੇ ਉਸ ਵੇਲੇ ਪੈਸੇ ਪਾ ਦੇਣੇ ਆ।
ਅੱਛਾ ਅੱਛਾ ਅੱਛਾ, ਠੀਕ ਆ।
ਹਾਂਜੀ, ਜਿੰਨੇ ਦੇ ਵੇਚ ਜਾਣੇ ਦੇਣੇ ਵੀ ਉਹਨੇ।
ਮੁੱਲ ਵੀ ਓਨੇ ਕੁ ਪਾਉਣੇ ਆ ਤੇ ਜਿੰਨੇ ਦੀਆਂ ਵਿਕਿਆ ਤੇ ਓਨੇ ਹੀ ਦੇਣੇ ਆ ਗਾੜੀ ਵੀ, ਹਨਾ?
ਹਾਂਜੀ, ਨਾਂ ਜਤਿੰਦਰ ਸਿੰਘ, ਪਿੰਡ ਚੱਠਾ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ।
ਠੀਕ ਹੈ। ਤੇ ਚਲੋ ਫਿਰ ਨਾਮ ਦੱਸ ਦਿਓ ਇੱਕ ਤੇ ਫੋਨ ਨੰਬਰ ਵੀ ਬੋਲ ਦਿਓ।
9568277752।
ਠੀਕ ਹੈ। ਤੇ ਪਹਿਲਾਂ ਕਿੱਧਰੋਂ ਸ਼ੁਰੂਆਤ ਕਰ ਲਈ?
ਉਹ ਗੱਭਣ ਮਈ ਤੋਂ ਕਰ ਦਿੰਦੇ ਆ।
ਕਿੰਨਾ ਖੜਦੀ ਜੇ ਟਾਈਮ?
ਇਹ 2-3 ਦਿਨ ਲੈ ਜਾਣੀ, ਤਿੰਨ ਚਾਰ ਦਿਨ।
ਅੱਛਾ,
ਬੜੀ ਚੰਗੀ ਮਈ ਆ, ਦੁੱਧ ਮਈ 10 ਕਿਲੋ ਤੋਂ ਬਾਹਰ ਦਈ ਜਾਊਗੀ, ਥਾਣਾ ਪਿੱਛੇ ਦੀ ਫੁੱਲ ਗਰੰਟੀ।
ਕਿੰਨੇ ਕੁ ਦੁੱਧ ਵਾਲੀ ਆ? ਤੋਰੋ ਫਿਰ ਇਹਨੂੰ।
ਉਹ ਦੂਜਾ ਸੂਆ ਲਾ ਲੇ, ਤੀਜਾ ਲਾ ਲੇ, ਬਾਕੀ ਮਈ ਸਾਫ ਸੁਥਰੀ ਬੜੀ।
ਬਾਕੀ ਥੱਲਿਓਂ ਸਾਫ਼ ਆ,
ਲੈ
ਬਾਕੀ ਹੋਣਾ ਵੀ ਜ਼ਿਆਦਾ।
ਸਿੱਧੀ ਲੈ ਜਾਓ ਇੱਕ। ਬਾਕੀ ਢਿੱਲਾਂ ਢੁੱਲਾਂ ਚੰਗੀਆਂ ਹਵਾਨੇ 'ਚ।
ਗਾਹ ਨੂੰ ਚੰਗੀ ਬਣੀ ਆ ਮਈ। ਲੈ
ਆ ਜਾ, ਲੈ ਆਓ।
ਹਾਏ, ਬਾਕੀ ਥੱਲੇ ਵਿੱਚ ਢਿੱਲਾਂ ਢੱਲਾਂ ਬੜੀਆਂ
ਠੀਕ ਹੈ। ਤੇ ਇੱਕ ਮਿੰਟ ਥਣ ਦਿਖਾ ਦਈਏ। ਤੇ
ਚਲ ਚਲ ਹਾਂ।
ਆਹ ਦੇਖ ਸਕਦੇ ਥਣਾਂ ਦਾ ਸਾਈਜ਼ ਗੈਪ ਜਿਹੜਾ, ਤੇ ਮਿਲਕ ਵੇਨ ਵੀ ਚੰਗੀ ਲੱਗੀ ਆ।
ਥਾਣ ਬੜੇ ਚਾਰੇ ਇੱਕੋ ਜਿਹੇ ਲੱਗੇ, ਬਹੁਤ ਚੰਗੇ ਥਾਣੇ।
ਕਿੰਨਾ ਫਿਰ ਮੁੱਲ ਵੀਰ ਜੀ ਇਹਦਾ?
ਮੁੱਲ ਦਾ ਵੀਰ ਜੀ 75,000 ਜੇ।
ਅੱਛਾ, ਕਿੰਨੇ ਦੀ ਦਈਏ?
ਹਾਂਜੀ, 2000 ਛੋਟ ਕਰ ਦਿੱਤੇ 73 ਦੀ ਦੇ ਦਈਏ।
ਪੂਰੇ 70 ਦੀ ਦੇ ਦਈਏ।
ਦੇ ਦਾਂਗੇ ਝੋਟੀ ਜੇ ਕਹਿਤਾ ਤੇ।
ਠੀਕ ਹੈ, ਜਾਣ ਦੀ ਪੂਰੇ 70 ਦੀ ਹੈ ਨਾ।
ਹਾਂਜੀ,
ਤੇ ਹੁਣ ਆਹ ਤਾਜੀ ਸੂਈ ਆ ਗਈ ਚੱਲਦਾ, ਥੱਲੇ ਵੀ ਚੰਗੀ ਭਰ ਗਈ ਆ, ਲੋਹੀ ਮੱਝ ਆ।
ਇਹ ਕੱਲ ਦੀ ਸੂਈ ਜੀ, ਬੁਰੀ ਲੋਹੀ ਝੋਟੀ, ਵੇਖੋ ਕਿੱਦਾਂ ਦੀ। ਬਾਕੀ ਸਵੇਰੇ ਵੀਰ ਜੀ ਸਾਫ਼ ਕਰਤੀ ਸੀ ਉਹਨਾਂ, ਸਵੇਰੇ ਮੇਰਾ ਸੌਦਾ ਹੋਇਆ।
ਅੱਛਾ
ਅੱਜ ਹੀ ਮਹੀਂ 8 ਵਜੇ ਆਈ, 10 ਵਜੇ ਦੇ ਹੁਣੇ ਲਾ ਕੇ ਗਿਆ ਗੱਡੀ ਵਾਲਾ।
ਠੀਕ ਆ।
ਹਾਂਜੀ,
ਤੇ ਕਿੰਨੇ ਕੁ ਦੁੱਧ ਲਈ ਆ ਇਹ?
ਦੁੱਧ ਵੀਰ ਜੀ 11-12 ਕਿਲੋ ਝੋਟੀ ਦੇ ਜੂਗੀ, ਦੂਜਾ ਸੂਆ ਜੀ, ਮਗਰ ਕਟਾ ਜੇ ਤੇ।
ਤੋਰੋ ਫਿਰ ਇਹਨਾਂ ਵੀ। ਮਗਰ ਕੱਟਾ ਵੀ ਲੋਇਆ ਹੀ, ਉਹ ਦੇਖ ਸਕਦੇ ਜੀ। ਬਾਕੀ ਉਤਰਾ ਇਹ ਆ ਵੀ ਚਲੋ ਸਰੀਰੋਂ ਚੰਗੀ ਆ, ਰਾਜੀ ਆ ਤਾਂ
ਲੈ
ਲੈ ਜਾ, ਸਿੱਧੀ ਲੈ ਜਾ ਇੱਕ।
ਲੈ,
ਬਾਕੀ ਥਣਾਂ ਦਾ ਸਾਈਜ਼ ਗੈਪ ਜਿਹੜਾ ਇਹਦਾ ਵੀ ਚੰਗਾ ਹੈ।
ਬਹੁਤ ਚੰਗੀ ਹੈ ਮਹੀਂ, ਘਰ ਚੋਣ ਵਾਲੀ ਝੋਟੀ,
ਆ ਗਿਆ ਪਾਲ ਆ ਗਿਆ।
ਤੇ ਥਣ ਇਹਦੇ ਵੀ ਦੇਖ ਸਕਦੇ ਜੇ ਲਾਗੇ ਤੋਂ,
ਬਹੁਤ ਵਿਰਲਾ ਥਣ ਲਗਾ।
ਪਿੱਛੋਂ ਖਾ।
ਇੱਧਰ ਵੇਖੋ ਦੇ ਵਾਲਾ ਵਾ।
ਹਾਂ ਦੇਖ ਸਕਦੇ ਜੀ। ਤੇ ਇਹਦਾ ਫਿਰ ਮੁੱਲ ਵੀਰ ਜੀ?
ਮੁੱਲ ਤੇ ਝੋਟੀ ਵੀਰ ਜੀ ਬੜੇ ਰੁਪਈਆਂ ਦੀ ਆ।
ਹਾਂਜੀ
ਝੋਟੀ ਤੇ ਇਹੋ ਜਿਹੀ 90-95 ਹਜ਼ਾਰ ਦੀ ਵੀ ਛੱਡੀ ਦੀ ਆ, ਝੋਟੀ 82,000 ਦੀ ਦੇ ਦਈਏ, ਦੋ ਅੱਸੀ ਹੋਈ ਛੋੜ।
ਹਾਂਜੀ, 80 ਦੇ ਦਈਏ, 78 ਦੀ।
ਹਾਂਜੀ, ਹੋਰ ਹਜ਼ਾਰ ਛੱਡ ਦਾਂਗੇ, 77,000 ਦੀ ਝੋਟੀ ਦੇਵਾਂਗੇ।
ਚਲੋ ਠੀਕ ਆ। ਅੱਛਾ 77 ਦੀ ਦੇ ਦੋਗੇ।
ਹਾਂਜੀ,
ਬਾਕੀ ਚਲੋ ਨਿੱਕੀ ਛੋਟ ਤੇ ਮੌਕੇ ਤੇ ਹੋਈ ਜਾਊਗੀ।
ਕੋਈ ਨਹੀਂ ਕਰ ਦਾਂਗੇ।
ਤੇਰਾ ਹੈ ਹੀ ਨਹੀਂ।
ਤੇ ਆ ਵੀ ਮੱਝ ਤਾਜੀ ਸੂਈ ਆ।
ਇਹ ਕੱਲ੍ਹ ਦੀ ਸੂਈ ਜੀ, ਵੇਖੋ ਮਹੀਂ। ਤੇ ਪਾਣੀ ਪੂਣੀ ਕਰਕੇ ਨਾ ਵੀਰ ਜੀ, ਤਿੰਨ ਮਈਆਂ ਇਕੱਠੀਆਂ ਲਈਆਂ, ਇੱਕ ਆ ਤੇ ਇੱਕ
ਅੱਛਾ,
ਪਰਾਂ ਹੋ ਡੰਗਾ ਕਿਦਾਂ ਦੇ ਗਿਆ।
ਉਹ ਸਿਰੇ ਦੀ ਝੋਟੀ ਵੱਜੀ ਇਹਦੇ ਇੱਕ ਆ।
ਮਤਲਬ ਜਿਹੜੀਆਂ ਦੋ ਐਂਡਲੀਆਂ ਤੇ ਇੱਕ ਆ ਜਿਹੜੀ ਹੈ ਨਾ, ਇਹ ਪਾਣੀ ਵਾਲੀਆਂ ਤਿੰਨ ਮੱਝਾਂ ਜਿਹੜੀਆਂ ਆਈਆਂ।
ਹਾਂਜੀ ਹਾਂਜੀ, ਤਿੰਨ ਮਈਆਂ ਇਕੱਠੀਆਂ ਲਈਆਂ।
ਠੀਕ ਆ।
ਹਾਂਜੀ,
ਤੇ ਇਹ ਕਿੰਨੇ ਕੁ ਦੁੱਧ ਵਾਲੀ ਜੇ?
ਦੁੱਧ ਵੀਰ ਜੀ 13-14 ਕਿਲੋ ਚੋਂ ਮਹੀਂ ਦਿੰਦੀ ਆ। ਅਗਰ ਤੀਜਾ ਸੂਆ ਸੂਈ ਜੇ, ਵੱਡੀ ਮਹੀਂ ਆ, ਵੱਡੀ ਮਹੀਂ, ਮਗਰ ਕਟਾ ਜਿਹਦਾ, ਕੱਲ੍ਹ ਦੀ ਸੂਈ ਜੇ, ਜੇਰ ਪ੍ਰੋਪਰ ਪਾਈ ਹੋਊਗੀ।
ਠੀਕ ਹੈ। ਉਤਰਾ ਇਹ ਆ ਵੀ ਕੱਦ ਕਾਠ ਚੰਗਾ ਵਾ, ਇਹ ਆ ਵੀ ਤਾਜੀ ਸੂਈ ਆ, ਥੋੜੀ ਲੱਪੇ 'ਚ ਵੀ ਆ।
ਹਾਂ ਤੋਰਾਂ
ਬਾਕੀ ਚੁਆ ਇੱਕ ਨੰਬਰ ਹੋਊਗਾ ਇਹਦਾ, ਚੁਆ ਤੋਂ ਨਾ ਮਹੀਂ ਅੜੀ ਕੋਈ ਵੀ ਨਾ ਫੇਲ ਹੋਊਗੀ।
ਠੀਕ ਆ।
ਵੇਖੋ
ਬਾਕੀ ਹੁਣ ਚਲੋ ਕਈਆਂ ਇਲਾਕਿਆਂ 'ਚ ਸਥਿਤੀ ਸਹੀ ਹੋਣੀ ਸ਼ੁਰੂ ਹੋ ਗਈ ਆ।
ਵੇਖੋ ਕਿੱਡੀ ਸਾਫ ਹੈ ਮਹੀਂ। ਲੈ
ਆ ਜਾ ਲੈ।
ਤੋਰ ਵੀ ਜਾਣ ਦੋ ਮਾਸਾ ਵੀ।
ਅਗਲੇ ਬੰਨੇ ਮਾਰੋ ਇੱਕ ਕੈਮਰਾ ਕਿੱਦਾਂ ਦੇ ਥਣ ਲੱਗਾ, ਕਿਹੜੀ ਨਾੜ ਲੱਗੀ ਹੋਈ।
ਬਾਕੀ ਥਣਾਂ ਦਾ ਸਾਈਜ਼ ਗੈਪ ਜਿਹੜਾ ਇਹਦਾ ਵੀ ਚੰਗਾ ਹੈ।
ਬੱਚੇ ਅੱਗੇ ਰਹਿੰਦੇ ਨੇ।
ਵੇਖੋ
ਠੀਕ ਹੈ ਜੀ। ਤੇ ਥਣ ਵੀ ਇਹਦੇ ਵੀ ਦੇਖ ਸਕਦੇ ਜੀ, ਬਾਕੀ ਮਿਲਕ ਵੇਨ ਵੀ ਚੰਗੀ ਲੱਗੀ ਹੈ। ਤੇ ਇਹਦਾ ਮੁੱਲ ਵੀਰ ਜੀ ਫਿਰ?
ਮੁੱਲ ਦਾ ਵੀਰ ਜੀ 85,000 ਦੇ।
ਅੱਛਾ, ਤੇ ਜੈਸ ਨੂੰ ਕਿੰਨੇ ਦੀ ਕਰੀਏ?
ਹਾਂਜੀ। 82,000 ਦੀ ਦੇ ਦਈਏ।
ਪੂਰੇ 80 ਦਈਏ।
ਦੋ ਅੱਸੀ ਉਹ ਛੋਟ ਕਰ ਦਾਂਗੇ।
ਅੱਛਾ, 78 ਦੀ ਦੇ ਦੇਣੀ ਹੈ।
1000 ਉਹ ਛੱਡ ਦਾਂਗੇ, 77,000 ਦੀ ਦੇ ਦਾਂਗੇ, ਵੱਡੀ ਮਈ ਜੇ।
ਅੱਛਾ, 77 ਦੀ ਭਾਵੇਂ ਕੋਈ ਇਹ ਲੈ ਜਾਏ ਤੇ ਭਾਵੇਂ ਕੋਈ ਉਹ ਲੈ ਜਾਏ, ਹਨਾ?
ਉਹ ਲੈ ਲੈ ਭਾਈ ਆ ਲੈ ਜੇ। ਹਾਂਜੀ।
ਠੀਕ ਹੈ। ਤੇ ਆ ਵੀ ਬੱਚਾ ਤਾਜ਼ਾ ਹੀ ਹੈ ਜਾਪਦਾ।
ਇਹ ਵੀ ਪਹਿਲਾਂ ਝੋਟੀ ਸੂਈ ਜੇ, ਮਤਲਬ ਕੱਟੀ ਜੇ ਦੇ।
ਠੀਕ ਹੈ। ਕਿੰਨੇ ਦਿਨਾਂ ਦੀ ਸੂਈ ਹੈ?
ਇਹਨਾਂ ਚੌਥਾ ਪੰਜਵਾਂ ਦਿਨ ਜੇ ਸੂਈ ਨੂੰ।
ਅੱਛਾ, ਠੀਕ ਹੈ।
ਹਾਂਜੀ।
ਤੇ ਇਹਦੇ ਕੋਲ ਦੁੱਧ ਕਿੰਨਾ ਜੇ?
ਦੁੱਧ ਵੀਰ ਜੀ 10 ਕਿਲੋ ਹੋਊਗਾ, 9 ਕਿਲੋ ਚਵਾ ਕੇ ਦੇਣਾ ਝੋਟੀ ਦਾ। ਵੇਖੋ ਥਣ ਲੇਵਾ ਕੀ ਲੱਗਾ ਆ।
ਕਿੰਨਾ ਕਰੀ ਜਾਊਗੀ ਦੁੱਧ ਦੇ?
ਦੁੱਧ ਵੀਰ ਜੀ 10 ਕਿਲੋ ਤੋਂ ਬਾਹਰ ਦੇ ਜੂਗੀ ਝੋਟੀ, ਵੇਖੋ ਕਿੱਦਾਂ ਦੀ ਆ।
ਤੋਰ ਦੋ ਫਿਰ ਇਹਨੂੰ। ਬਾਕੀ ਆ ਥਣ ਇਹਦੇ ਵੀ ਦੇਖ ਸਕਦੇ ਜੇ, ਪ੍ਰੋਪਰ ਹੱਥ ਦੀ ਚਵਾਈ ਵਾਲਾ ਥਣ ਹੈ।
ਇਹ ਥਣ ਲੱਗਾ ਕਾਹਨੂੰ ਗੱਲਾਂ ਕਦੇ ਚੋਣ ਲੱਗੀ ਕੱਟੀ ਨੂੰ ਜਾਂਦੇ ਬੱਚਾ ਲਾ ਕੇ ਵਿਖਾ ਦਿੰਦੇ ਆ। ਹਾਂ,
ਬਾਕੀ ਪਿੱਠ ਪੁੜੇ ਤੋਂ ਚੰਗੀ ਆ ਤੇ ਥੱਲਿਓਂ ਸਫਾਈ ਜੇ।
ਥਣ ਵੇਖੋ ਕਿੱਥੇ ਕਿੱਥੇ ਝੋਟੀ ਲੱਗਾ।
ਹੌਲੀ ਹੌਲੀ ਤੋਰ ਦਿਓ ਵੀਰ ਜੀ। ਲੈ ਜਾਓ, ਸਿੱਧੀ ਲੈ ਜਾਓ ਇੱਕ ਵਾਰੀ। ਆਹ ਦੇਖ ਸਕਦੇ, ਪਹਿਲਾ ਸੂਆ ਝੋਟੀ ਸੂਈ ਆ ਤੇ ਥੱਲੇ ਆਪਾਂ ਦੇਖ ਸਕਦੇ ਆ ਪੂਰੀ ਕਮਾਲ ਦੀ ਤਿਆਰ ਹੋਈ ਆ।
ਚੱਲ ਇੱਧਰ ਕਿੱਧਰ ਲੈ ਇਹਨਾਂ ਨਾ।
ਆ ਜਾਓ, ਲੈ
ਘਮਾਉਣੀ ਆ।
ਬਾਕੀ ਬੱਚੇ ਨਾਲ ਬਿਲਕੁਲ ਸਹਿਮਤ ਹੋਊ, ਬੱਚੇ ਨਾਲ ਮਿਲੂਗੀ, ਉਹਨੇ ਬੱਚਾ ਲਾ ਕੇ ਵਿਖਾ ਦਿੰਦੇ ਆ। ਠੰਡੀ ਧੀਰੀ ਝੋਟੀ ਆ। ਛੱਡੀ ਦਾ ਬੱਚਾ।
ਆ, ਭਾਵੇਂ ਇਦਾਂ ਹੀ ਬਹਿ ਜਾ ਥੱਲੇ
ਹਾਂ ਵੇਖੋ, ਕੋਈ ਪਰਵਾਹ ਹੀ ਕੋਈ ਨਹੀਂ ਝੋਟੀ ਨੂੰ।
ਤੇ ਭਾਵੇਂ ਬੱਚਾ ਵੀ ਛੱਡ ਦੋ ਥੱਲੇ।
ਹਾਂ ਵੇਖੋ, ਵੇਖੋ ਚਵਾਈ ਕਿਤੇ ਝੋਟੀ ਦੀ।
ਠੀਕ ਹੈ ਜੀ,
ਇਹ ਜਿਹੀ ਚੀਜ਼ਾਂ ਬੜੀਆਂ ਔਖੀਆਂ ਮਿਲਦੀਆਂ। ਵੇਖੋ
ਠੀਕ ਹੈ ਜੀ। ਤੇ ਬੱਚਾ ਵੀ ਇੱਕ ਵਾਰੀ ਦਿਖਾ ਦਿੰਦੇ ਤੁਹਾਨੂੰ ਇਸ ਤਰ੍ਹਾਂ ਲਾ ਕੇ। ਆਹ ਦੇਖ ਸਕਦੇ ਜੀ,
ਠੰਡੀ ਬਹੁਤ ਹੈ
ਠੰਡੀ ਸੀਲ ਆ ਜਿਹੜੀ ਝੋਟੀ ਪੂਰੀ। ਚਲੋ ਬੰਦ ਹੋ ਫਿਰ, ਦੱਸੀਏ ਵੀਰ ਜੀ ਮੁੱਲ ਫਿਰ ਇਹਦਾ ਆਪਾਂ।
ਝੋਟੀ। ਝੋਟੀਆਂ ਵੀਰ ਜੀ ਜਿਹੜੀਆਂ ਪਹਿਲਾਂ ਲੈਂਦਾ ਮੈਂ ਠੰਡੀਆਂ ਸੀਲਸ ਲੱਗ ਕੇ, ਬਹੁਤ ਚੰਗੀਆਂ ਝੋਟੀ ਇਹ ਵੀ।
ਠੀਕ ਹੈ ਜੀ।
ਹਾਂਜੀ, ਵੇਖੋ ਝੋਟੀ ਦਾ ਲੇਵਾ ਲਾਵਾ ਵੇਖੋ ਕਿੱਦਾਂ ਦਾ। ਹੁਣ ਇਹ ਗਾਵਾਂ ਵਾਂਗੂ ਲਈ ਉਹਦੀ। ਥਣ ਵੇਖੋ ਕਿੱਥੇ ਕਿੱਥੇ ਲੱਗਾ ਕਰਮਾਂ ਵਾਲੀ, ਚਾਰੇ ਥਣ ਇੱਕੋ ਜਿਹੇ ਲੱਗੇ ਆ।
ਹਾਂਜੀ, ਕਿੰਨੇ ਦੀ ਦਈਏ ਫਿਰ ਝੋਟੀ ਇਹ ਵਾਲੀ?
ਝੋਟੀ ਦੇ ਦੀ 90,000 ਦੀ।
ਕਰ ਦਈਏ ਕੋਈ 2-3 ਹਜ਼ਾਰ ਮਾਨ।
ਦੱਸੋ ਕਿੰਨਾ ਕਰ ਦਈਏ?
85,000 ਦੀ ਦੇ ਦਈਏ।
ਹੋਰ ਦੱਸੋ ਕਿੰਨਾ ਕਰੀਏ?
2000 ਛੱਡ ਦਿਓ।
80 ਦੀ ਝੋਟੀ, 80 ਦੇ ਵੀ ਅੱਠੋਂ ਕੀ ਦੱਸੋ ਕੀ ਮਾਣ ਕਰੀਏ?
ਅੱਛਾ, 80,000 ਦੀ ਆਪ ਹੀ ਕਰ ਦੋ ਫਿਰ ਹੁਣ।
1000 ਛੱਡ ਦਈਏ,
ਆਪ ਜੱਸ ਨੂੰ ਕਿੱਥੇ ਕਰਨੀ?
ਦੋ ਛੱਡ ਦਈਏ,
ਪੂਰੇ 77 ਦੀ ਜਾਣ ਦਾ ਫਿਰ ਇਹ ਵੀ।
ਦੇ ਦਾਂਗੇ, ਪਰ ਝੋਟੀ ਇਹੋ ਜਿਹੀ ਮਿਲਣੀ ਨਹੀਂ ਏ।
ਜਾਣ ਦੋ ਅੱਜ 77 77 ਹੀ, ਤਿੰਨਾਂ ਚ ਜਿਹੜੀ ਕੋਈ ਮਰਜ਼ੀ ਲੈ ਜੇ।
ਮੈਂ ਜੋੜਾ ਲੈ 70 ਦਾ।
ਹਾਂ ਵੇਖੋ ਅੱਗੇ ਵੀ ਵੇਖੋ ਝੋਟੀਆਂ ਦੰਦਾਂ ਚ ਵੀ ਇਹ ਛਿੱਗੀ ਹੋਣ ਡਈ ਏ।
ਆ ਵੀ ਪਹਿਲਾ ਸੂਆ ਜੇ।
ਇਹ ਵੀ ਇਹ ਛਿੱਗੀ ਝੋਟੀ ਏ, ਇਹ ਛਿੱਗੀ ਹੋਈ ਨਹੀਂ ਇਹ ਵੀ।
ਅੱਛਾ ਜੀ।
ਉਹ ਅਜੇ ਚੌਗੀ ਜੇ ਸੱਚ, ਉਹ ਝੋਟੀ ਚੌਗੀ ਛਿੱਗੀ ਦੇ ਦੰਦ ਧਰਨ ਡਈ ਏ।
ਅੱਛਾ, ਆਹ ਚਾਰ ਦੰਦ ਆ ਤੇ ਆਹ ਛੇ ਦੰਦ ਆ।
ਇਹ ਛੇ ਦੰਦ ਹੋਣ ਡਈ ਆ।
ਤੇ ਇਹ ਕਿੰਨੇ ਕੁ ਦੁੱਧ ਵਾਲੀ ਆ?
ਇਹ ਵੀ ਥੱਲੇ 10 ਕਿਲੋ ਵੀਰ ਜੀ ਦੁੱਧ ਆ, 9 ਕਿਲੋ ਕਰਕੇ ਦੇਣਾ। ਇੱਧਰ ਵੇਖੋ, ਇਦਾਂ ਹੀ ਵੇਖੋ ਝੋਟੀਆਂ ਦੇ।
ਅੱਛਾ, ਇਹਦੇ ਥੱਲੇ ਵੀ ਇਸ ਤਰ੍ਹਾਂ ਹੀ ਬਹਿ ਜਾਣਾ। ਆ ਪਿਛਲੇ ਥਣਾਂ ਦਾ ਚਵਾ ਜੀ।
ਹੋਰ ਕੀ ਹੋਣਾ।
ਤੇ ਅਗਲੇ ਥਣਾਂ ਦਾ ਵੀ ਚਵਾ ਦੇ ਸਕਦੇ, ਸਾਫ਼ ਹੈ ਬਿਲਕੁਲ।
ਵੇਖੋ, ਕੱਟੀ ਛੱਡ ਦੇ, ਕੱਟੀ ਕੱਟਾ ਦਾ
ਇੱਕ ਵਾਰੀ ਇਹ ਥਣ ਇਹਦੇ ਵੀ ਦੇਖ ਸਕਦੇ ਜੀ।
ਕੱਟਾ ਇਹਦਾ ਜੇ, ਇਹਦਾ ਕੱਟਾ ਜੇ।
ਇਹਦਾ ਵੀ ਕੱਟਾ ਜੇ।
ਇੱਧਰ ਵੇਖੋ,
ਹਾਂ, ਦੇਖ ਸਕਦੇ, ਭਾਵੇਂ ਬੱਚਾ ਵੀ ਲਾ ਲਓ, ਜਿਸ ਤਰ੍ਹਾਂ ਮਰਜ਼ੀ ਬੱਚੇ ਦੇ ਭਾਵੇਂ ਬਹਿ ਜਾਓ ਤੇ ਭਾਵੇਂ ਉਸ ਤਰ੍ਹਾਂ ਬਹਿ ਜਾਓ।
ਠੰਡੀਆਂ ਧੀਰੀਆਂ ਨੇ। ਲੈ ਕੇ ਦੇ ਬੱਚੇ ਬਰੇ।
ਚਲੋ ਬੰਨੋ ਫਿਰ, ਤੋਰੋ ਫਿਰ ਇੱਕ ਵਾਰੀ ਇਹਨੂੰ।
ਵੇਖੋ, ਇਹਨੂੰ ਕੋਈ ਪਰਵਾਹ ਥੋੜਾ ਹੈ। ਆ ਵੇਖੋ, ਵੇਖੋ, ਜਵਾਬ ਬਹੁਤ ਚੰਗੇ ਝੋਟੀਆਂ ਦੇ।
ਠੀਕ ਹੈ ਜੀ, ਬਿਲਕੁਲ ਸਾਫ਼ ਚਵਾ ਆ ਜਿਹੜੇ।
ਅਰੇ ਉੱਠ ਜਾ, ਉੱਠ ਯਾਰ,
ਇਹ ਕਿੰਨਾ ਕੁ ਦੁੱਧ ਕੱਢੀ ਜਾਊਗੀ ਵੀਰ ਜੀ?
ਦੁੱਧ ਵੀਰ ਜੀ 10 ਲੀਟਰ ਤੋਂ ਬਾਹਰ ਝੋਟੀ ਦੇ ਦੂਗੀ।
ਡੰਡਾ ਫੜ ਲਾ।
ਹੁਣ ਕਿੰਨਾ ਜੇ?
ਹੁਣ 9-10 ਕਿਲੋ ਦੁੱਧ, 9 ਕਿਲੋ ਕਰਕੇ ਦੇਣਾ ਝੋਟੀ ਸਾਰੀ ਚੋ ਕੇ।
ਉਹੀ 9-10 ਲੀਟਰ ਦੇ ਲਾਗੇ ਬੰਨੇ ਹੈਗਾ ਤੇ ਇੰਨਾ ਕੀ ਕਹਿੰਦੇ ਵੀ ਚਵਾਈ ਜਾਊਗੀ।
ਵੇਖੋ ਕਿਦਾਂ ਦਾ ਲੇਵਾ ਲੱਗਾ ਝੋਟੀ ਨੂੰ।
ਬਾਕੀ ਹਲੇ ਮੌਸਮ ਵੀ ਥੋੜਾ ਉਹੋ ਜਿਹਾ ਚੱਲਣ ਦਿਆ ਵਾ।
ਪਹਿਲਾਂ ਕੱਟੀਆਂ ਵੀ ਕਿਤੇ ਕੋਈ ਕਿਤੇ 100 ਚ ਹੋਵੇ ਜਿਹਨੇ ਇਹੋ ਜਿਹੇ ਥਣ ਲੇਵੇ ਲੱਗਦੇ ਆ।
ਮੌਸਮ ਜਦੋਂ ਇੱਕ ਵਾਰੀ ਸਾਫ਼ ਹੋ ਗਿਆ ਤੇ ਆਮ ਹੀ ਜਿਹੜੇ ਘਰਾਂ 'ਚ ਜਿਹੜੇ ਪਸ਼ੂ ਆ ਦੁੱਧੋਂ ਥੋੜੇ ਥੋੜੇ ਵੱਧ ਜਾਣੇ ਆ।
ਵੇਖੋ ਕਿਦਾਂ ਦਾ ਲੇਵਾ ਝੋਟੀ ਦੇ ਥੱਲੇ। ਲੈ ਆ।
ਸਾਈਡ ਹੋ ਜਾ ਬਈ।
ਬਾਕੀ ਥੱਲਿਆਂ ਬੜੀ ਸਫਾਈ ਆ। ਪਹਿਲਾ ਸੂਆ ਝੋਟੀਆਂ ਜਿਹੜੀਆਂ।
ਆਂਗਰੇ ਆ ਆਂਗਰੇ।
ਤੇ ਇਹਦਾ ਫਿਰ ਮੁੱਲ ਵੀਰ ਜੀ?
ਮੁੱਲ ਇਹਦਾ ਵੀਰ ਜੀ 80,000 ਜੀ।
ਅੱਛਾ, ਇਹ ਕਿੰਨੇ ਦੀ ਜੱਸ ਨੂੰ?
ਹਾਂਜੀ, ਦੱਸੋ ਕਿੰਨੇ ਦੇ ਦੀ?
ਇਹ ਵੀ ਜਾਂਦੀ ਹੈ 77 ਦੀ।
75,000 ਦੀ ਝੋਟੀ।
ਅੱਛਾ, ਇਹ 75 ਦੀ ਦੇ ਦੇਣੀ।
ਹੋਰ ਕਰਾਉਣੀ ਛੋੜ?
ਕਰ ਦਿਓ ਫਿਰ ਹੋਰ, ਛੱਡ ਦਿਓ 73,000 ਦੀ।
ਹੋਰ ਹਜ਼ਾਰ ਛੱਡ ਦਈਏ, 73,000 ਦੀ ਝੋਟੀ ਦੇਣੀ ਦੇਣੀ ਹੈ। ਆ ਵੀ ਵੀਰ ਜੀ ਛਿੱਗੀ ਹੋਣੀ ਜੀ ਝੋਟੀ ਪਹਿਲਾਂ।
ਠੀਕ ਹੈ ਜੀ।
ਇੱਧਰ ਵੇਖੋ, ਏਦਾਂ ਹੀ ਛੱਡ ਬੱਚਾ ਛੱਡ ਦੇ।
ਅੱਛਾ, ਇਹ ਮੂੰਹ ਛੇ ਦੰਦ, ਇਹ ਵੀ ਪਹਿਲਾ ਸੂਆ। ਇਹਦੇ ਥੱਲੇ ਭਾਵੇਂ ਇਦਾਂ ਹੀ ਬਹਿ ਜਾਓ।
ਵੇਖੋ ਕੀ ਚੀਜ਼ਾਂ ਲੱਗੀਆਂ ਝੋਟੀਆਂ ਨੂੰ।
ਕੀ ਕਰਨ ਡਿਆ? ਕੋਈ ਚੱਜ ਦਾ ਕੰਮ ਕਰ ਲਾ, ਧਾਰਾਂ ਮਾਰੀ ਜਾਂਦਾ ਮੇਰੇ ਵਿੱਚ।
ਬੱਚਾ ਛੱਡ ਕੇ ਵੀ ਦਿਖਾ ਦਿੰਦੇ। ਇਹਦੇ ਮਗਰ ਕੀ ਜੇ?
ਕੱਟਾ ਇਹਨੂੰ ਅੱਜ ਚੌਥਾ ਦਿਨ ਤੇ ਚੌਥਾ ਦਿਨ ਜੇ ਸੂਈ ਨੂੰ, ਤੇ ਜਾਂ ਚੌਥਾ ਦਿਨ ਜੇ ਇਹਨੂੰ ਵੀ ਸੂਈ ਨੂੰ।
ਹਾਂਜੀ, ਕੱਟਾ ਹੀ ਆ ਜ਼ਿਆਦਾ ਸਾਰੀਆਂ ਦੇ ਮਗਰ ਹੀ।
ਬਾਕੀ ਵੀਰ ਦਾ ਇੱਧਰ ਵੇਖੋ
ਦਿਖਾ ਦਿਓ ਚਵਾ ਵੀਰ ਜੀ ਇਹਦਾ
ਸ਼ਾਮਾਂ ਤੱਕ ਮੈਂ ਖਾਲੀ ਹੋਣਾ ਈ।
ਚਵਾ ਤੇ ਵੇਖੋ ਕਿਤੇ ਮੋਗੇ ਲੱਗੇ ਆ ਵੀਰ ਜੀ।
ਤੇ ਪਿਛਲੇ ਥਣਾਂ ਦਾ ਦਿਖਾ।
ਵੇਖੋ
ਚਲੋ ਫਿਰ
ਖੋਲਣ ਲੱਗਾ ਸੀ ਮੈਂ,
ਕਿੱਥੇ ਕਿੱਥੇ ਥਣ ਲੱਗਾ ਝੋਟੀ ਨੂੰ।
ਖੋਲੋ।
ਪਰੇ ਹੋਇਆ, ਚੜ ਜੂਗੀ।
ਇਹ ਛਿੱਗੀ ਹੈ ਮੂੰਹ ਝੋਟੀ। ਵੇਖੋ ਕਿੱਥੇ ਕਿੱਥੇ ਥਣ ਲੱਗਾ ਝੋਟੀ ਨੂੰ, ਚਾਰਾਂ ਨੁੱਕਰਾਂ ਤੇ ਲੱਗੇ ਥਣ।
ਸੂਆ ਇਹਦਾ ਵੀ ਪਹਿਲਾ ਹੀ ਆ। ਆ ਜਾਓ, ਲੈ ਆਓ ਜੀ। ਬਾਕੀ ਕੱਦ ਕਾਠ ਦੀ ਚਲੋ ਇਹ ਵੀ ਚੰਗੀ ਆ ਪਹਿਲਾਂ ਦੇ ਹਿਸਾਬ ਨਾਲ।
ਤੇ ਇਹਦੇ ਕੋਲ ਦੁੱਧ ਕਿੰਨਾ ਵੀਰ ਜੀ ਹੁਣ?
8 ਕਿਲੋ ਵੀਰ ਜੀ ਬੋਲਾ ਹੀ ਹੋਊਗਾ।
ਤੇ ਇਹ ਕਿੰਨਾ ਕੁ ਦੁੱਧ ਕਰੀ ਜਾਊਗੀ?
ਦੁੱਧ ਵੀਰ ਜੀ 10 ਕਿਲੋ ਬਾਅਦ ਦੇ ਜੂਗੀ ਝੋਟੀ।
10 ਕੁ ਲੀਟਰ ਦੇ ਲਾਗੇ ਬੰਨੇ ਵੀ ਚਵਾਈ ਜਾਊਗੀ ਕਿੰਨੀ।
ਵੇਖੋ ਝੋਟੀ।
ਤੇ ਇਹਦਾ ਫਿਰ ਮੁੱਲ?
ਇਹਦਾ ਮੁੱਲ ਤੇ 82,000 ਜੀ।
ਅੱਛਾ, ਇਹ ਕਿੰਨੇ ਦੀ ਦੇਣੀ ਆ?
ਹਾਂਜੀ। 80,000 ਦੀ ਦੇ ਦਈਏ।
78 ਦੀ ਦੇ ਦਈਏ।
75,000 ਦੀ ਝੋਟੀ ਦਈਏ।
ਅੱਛਾ, ਇਹ ਵੀ 75 ਦੀ।
75,000 ਦੀ ਝੋਟੀ ਦੇਵਾਂਗੇ। ਵੇਖ ਲੈ ਕਿਤੇ ਵਿਰਲਾ ਵਾਂ ਜਾਂ ਜਾਨਵਰ ਮਿਲੂਗਾ ਇਹ ਭਾਅ ਦਾ।
ਠੀਕ ਆ, ਜੋੜਾ 75 75 ਵਾਲਾ ਹਨਾ ਇਹ?
ਹਾਂਜੀ। ਨਹੀਂ, ਉਹ 73 ਦੀ।
ਅੱਛਾ, ਉਹ 73 ਦੀ ਆ ਤੇ ਇਹ 75 ਦੀ ਆ।
ਹਾਂਜੀ, ਇਹ 75 ਦੀ।
ਤੇ ਆ ਗਾਂ ਰਹਿ ਗਈ ਇੱਕ, ਆ ਵੀ ਦਿਖਾ ਦਈਏ।
ਹਾਂਜੀ।
ਇਹ ਗੱਭਣ ਆ?
ਦੂਜੇ ਸੂਏ ਵੈੜ ਗੱਭਣ ਚ, ਪਹਿਲੇ ਦੇ ਵੀਰ ਜੀ 15-16 ਕਿਲੋ ਦੁੱਧ ਦਿੱਤਾ।
ਅੱਛਾ,
ਐਰਕਾ 20 ਕਿਲੋ ਦੇ ਕੋਲ ਵੈੜ ਦੁੱਧ ਦੇ ਜੂਗੀ।
ਠੀਕ ਹੈ,
ਬਾਕੀ ਥਣ ਲੇਵਾ ਵੇਖੋ ਵੱਛੀ ਦਾ ਕਿਤੇ।
ਤੋਰ ਦੋ ਫਿਰ ਇਹਨੂੰ।
ਵੇਖੋ, ਇਹ ਦਿਨ ਪੰਜ ਚਾਰ ਲੈਂਦੀ ਏ। ਪਲੀ ਜੋੜੀ ਵੈੜ ਆ, ਵੇਖੋ ਬੂਥੀ ਵੇਖੋ, ਜਰਸੀ ਜਾਂਦੀ ਕਿੱਡੇ ਟੌਪ ਦੀ ਲੱਗੀ ਨਿੱਕੀ ਜੀ।
ਉਧਰ ਹੀ ਲੈ ਜਾ, ਉਧਰ ਹੀ।
ਬੰਦ ਚੱਲ।
ਚਲੋ ਬੰਦ ਵੀਰ ਜੀ ਇਹਨੂੰ। ਉਹ ਤੇਰਾ ਜੰਮੀ ਪਲੀ ਚੰਗੀ ਆ, ਹਵਾਨੇ ਦੇ ਨਾੜਾਂ ਵੀ ਇਹਦੀਆਂ ਆਪਾਂ ਦੇਖ ਸਕਦੇ ਚੰਗੀਆਂ।
ਗੋਲ ਵੱਛੀ ਆ ਵੇਖੋ ਕਿੱਡੀ।
ਕਿੰਨਾ ਵੀਰ ਜੀ ਫਿਰ ਇਹਦਾ ਮੁੱਲ?
ਮੁੱਲ ਤਾਂ ਜੇ ਤੇ ਵੱਛੀ ਵੀਰ ਜੀ ਸੂਬੇ ਵੇਖੋ ਗਾਂਹ ਨੂੰ ਲੇਵਾ ਲਾਵਾ ਕਿੱਦਾਂ ਵੱਛੀ ਦਾ।
ਹਾਂਜੀ,
ਵੱਛੀ ਦੇ ਦਈਏ 55,000 ਦੀ।
50 ਦੀ ਦੇ ਦਈਏ।
ਦੋ ਪੰਜਾਹ ਚੋਂ ਛੋਟ ਕਰ ਦਈਏ।
ਹੋਰ ਕਰ ਦੋ ਕਸਰ ਕਿਤੇ।
ਤਿੰਨ ਹੀ ਕਰ ਦਿੰਦੇ।
ਪੰਜ ਹੀ ਕਰੋ ਪੂਰਾ, 45 ਦੀ ਜਾਨ ਜਾਨ ਦੋ ਪੂਰੇ 45 ਦੀ।
ਯਾਰ ਕੁਝ ਨਾ ਕੁਝ ਨਹੀਂ, ਵੱਛੀ ਸਾਂਭੀ ਆ। ਦੇ ਦਾਂਗੇ ਜੇ ਤੂੰ ਕਹਿ ਤਾ ਜੀ ਯਾਰ।
ਠੀਕ ਹੈ ਜੀ। ਤੇ ਬਾਕੀ ਚਲੋ ਜੋ ਵੀ ਆ ਸਾਰਾ ਕੁਝ ਤੁਹਾਡੇ ਸਾਹਮਣੇ ਹੀ ਆ।
ਆ ਉਧਰ ਝੋਟੀਆਂ ਇੱਕ ਵਾਰੀ ਫੇਰ ਕੈਮਰਾ ਵਾਸ ਕਿੱਦਾਂ ਦੀ ਝੋਟੀ ਹੁੰਦੀ।
ਕੁਝ ਸੂਈਆਂ ਵਾ ਤੇ ਕੁਝ ਗੱਭਣਾਂ ਵਾ, ਆਪਣੀਆਂ ਵੇਚ ਚਾਖ ਕੇ ਖੜੋ।